congress ਦੇ ਵਿੱਚ ਗੁੱਟਬਾਜ਼ੀ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਜਿਹੜੇ ਲੀਡਰ ਨੇ ਉਹ ਕਹਿ ਰਹੇ ਨੇ ਕਿ ਅਸੀਂ ਇੱਕ ਹੈ, ਅਸੀਂ ਇੱਕ ਹੋ ਕੇ ਚੋਣ ਲੜਾਂਗੇ, ਪਰ ਕੀ ਲੱਗਦਾ ਕਿ ਜਿਹੜੀ ਇਹ ਗੁੱਟਬਾਜ਼ੀ ਹੈ ਉਹ ਟੀਮ ਨੂੰ ਮੈਚ ਜਿਤਾਊ ਜਾਂ ਫਿਰ ਹਰਾਊ?
rajawarring ਵੀ ਕਹਿੰਦੇ ਨੇ, ਜਿਵੇਂ ਕਿ ਸਟੇਜ ਤੋਂ ਵੀ ਕੱਲ ਕਹਿ ਰਹੇ ਸੀ ਰੰਧਾਵਾ, ਉਹ ਰੰਧਾਵਾ ਸਾਹਿਬ ਤੇ ਨਾਲ ਪ੍ਰਤਾਪ ਸਿੰਘ ਬਾਜਵਾ, ਤੁਹਾਡਾ ਤਾਂ ਟਾਈਮ ਹੋ ਗਿਆ, ਤੁਸੀਂ ਤਾਂ ਟਾਈਮ ਕੱਢ ਲਿਆ ਆਪਣਾ। ਉਸ ਤੋਂ ਬਾਅਦ ਕਹਿਤਾ ਕਿ ਸੱਤਰਾਂ ਦੇ ਹੋ ਗਏ ਹੋ ਤੇ ਹੁਣ ਮੈਂ ਪੰਤਾਲੀ ਸਾਲ ਦਾ ਹਜੇ। ਤੇ ਕੱਲ ਜਿਹੜੀ ਹੈ ਰੈਲੀ ਹੋਈ ਨਵਤੇਜ ਚੀਮਾ ਵਾਲੀ, ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਸਾਨੂੰ ਵੜਿੰਗ ਸਾਹਿਬ ਕਿਸੇ ਨੇ ਨਹੀਂ ਪਛਾਣਨਾ, ਪ੍ਰਤਾਪ ਬਾਜਵਾ ਸਾਹਿਬ ਸਾਨੂੰ ਕਿਸੇ ਨੇ ਨਹੀਂ ਪਛਾਣਨਾ ਜੇ ਸਾਨੂੰ congress ਪਾਰਟੀ ਨੇ ਅੱਜ ਬਾਹਰ ਕੱਢਤਾ।
ਬਿਆਨ ਆਇਆ। ਇਹ ਜਿਹੜੀਆਂ ਗੱਲਾਂ congressleader ਕਰ ਰਹੇ ਨੇ ਕਿ ਅਸੀਂ ਇੱਕ ਸਟੇਜ ਦੇ ਉੱਪਰ ਇਕੱਠੇ ਆ, ਪਰ ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗਦਾ ਵੀ ਸਿਰਫ ਉਹ ਸਟੇਜ ਦੇ ਉੱਪਰ ਦੀਆਂ ਗੱਲਾਂ ਨੇ, ਵਿੱਚੇ ਤਾਂ ਇਹਨਾਂ ਦਾ ਦੋ ਫਾੜ ਇੱਕ ਤਰ੍ਹਾਂ ਦਾ ਬੈਰੀ ਬਣਿਆ।
ਜੋ ਬੋਲ ਰਹੇ ਹੋ ਉਹ ਤੁਹਾਡੀ ਜ਼ੁਬਾਨ ਤੇ ਜੋ ਆ ਰਿਹਾ, ਦਿਲ 'ਚ ਕੁਝ ਹੋਰ ਹੈ, ਦਿਮਾਗ 'ਚ ਕੁਝ ਹੋਰ ਹੈ, ਤੇ ਤੁਸੀਂ ਖਾਰ ਚੱਲ ਰਹੀ ਹੈ ਕਿ ਈਗੋ ਜਿਹੜੀ ਹੈ ਉਹ ਬੜੀ ਬੁਰੀ ਤਰ੍ਹਾਂ ਫਸ ਗਈ ਹੈ।
ਹੋਰ ਖਾਰ ਚੱਲ ਰਹੀ ਹੈ ਦਰਮਿਆਨ ਦੇ।
ਲੇਕਿਨ ਹੁਣ ਜਿਹੜਾ congress ਪਾਰਟੀ ਦਾ ਕਲੇਸ਼ ਹੈ ਇਹ ਘਰ ਤੋਂ ਬਾਹਰ ਨਿਕਲਦਾ ਹੋਇਆ ਸੜਕਾਂ ਤੇ ਆ ਗਿਆ।
ਇੱਥੇ ਕੋਈ ਕਹਿ ਦਿੰਦਾ ਮੈਨੂੰ ਸੱਦਾ ਪੱਤਰ ਨਹੀਂ ਮਿਲਿਆ, ਕਿਸੇ ਦੇ ਵੱਲੋਂ ਕੁਝ ਬਹਾਨੇ ਲਾ ਜਾਂਦੇ ਨੇ, ਜਿੱਥੋਂ ਗੁੱਟਬਾਜ਼ੀ ਦਾ ਪਤਾ ਲੱਗਦਾ। ਤੁਸੀਂ ਕੀ ਮੰਨਦੇ ਹੋ ਕਿ ਜਿਹੜੇ ਇਹ ਲੀਡਰ ਨੇ ਉਹ ਆਪਸੀ ਮੈਂ-ਮੈਂ ਦੇ ਵਿੱਚ ਫਸ ਕੇ ਰਹਿ ਗਏ?
ਸ਼ਾਮ ਪੈਂਦੇ ਪੈਂਦੇ ਲੁਧਿਆਣੇ ਦੇ ਵਿੱਚ ਜਿਹੜਾ ਵਿਵਾਦ ਵੱਧ ਜਾਂਦਾ, ਪ੍ਰਧਾਨ ਰਾਜਾ ਵੜਿੰਗ ਜਿਹੜੇ ਨੇ congress ਪਾਰਟੀ ਦੇ, ਉਹ ਲੁਧਿਆਣੇ ਭਾਰਤ ਭੂਸ਼ਣ ਆਸ਼ੂ ਦੇ ਘਰ ਪਹੁੰਚਦੇ ਨੇ ਤੇ ਉੱਥੇ ਲਗਭਗ ਵੀਹ ਤੋਂ ਪੱਚੀ ਮਿੰਟ ਇੰਤਜ਼ਾਰ ਕਰਦੇ ਨੇ, ਲੇਕਿਨ ਜਿਹੜੇ ਨੇ ਭਾਰਤ ਭੂਸ਼ਣ ਆਸ਼ੂ ਉੱਥੇ ਘਰੋਂ ਗੈਰ ਹਾਜ਼ਰ ਹੁੰਦੇ ਨੇ ਤੇ ਉਹਨਾਂ ਨੂੰ ਨਾਲ ਸੰਪਰਕ ਨਹੀਂ ਹੋ ਪਾਉਂਦਾ। ਇੱਥੋਂ ਤੱਕ ਕਿ ਉਹਨਾਂ ਨੂੰ ਵਾਪਸ ਜਿਹੜਾ ਖਾਲੀ ਹੱਥ ਬਿਨਾਂ ਮਿਲੇ ਰਾਜਾ ਵੜਿੰਗ ਨੂੰ ਉਹ ਮਾਯੂਸ ਹੋ ਕੇ ਜਿਹੜਾ ਉਹਨਾਂ ਦੇ ਘਰੋਂ ਜਾਣਾ ਪੈਂਦਾ ਹੈ। congress ਪਾਰਟੀ ਦੇ ਦਿੱਗਜ ਲੀਡਰ ਵੀ ਇਹੀ ਗੱਲ ਕਹਿੰਦੇ, ਛੋਟੇ ਤੋਂ ਵੱਡੇ, ਕਿ ਬਾਹਰਲਾ ਕੋਈ ਨਹੀਂ ਮਾਰਦਾ, congress ਪਾਰਟੀ ਨੂੰ ਹੀ congress ਪਾਰਟੀ ਮਾਰਦੀ। ਵਿਵਾਦ ਜਿੱਥੋਂ ਵਧਿਆ, ਬੋਰਡ ਲਗਾਉਂਦੇ ਨੇ ਰਾਮਨਵਮੀ ਦਾ, ਲੇਕਿਨ ਉਹਦੇ ਵਿੱਚ ਸਿਰਫ ਪ੍ਰਧਾਨ ਦੀ ਫੋਟੋ ਹੁੰਦੀ, ਰਾਹੁਲ ਗਾਂਧੀ ਦੀ ਹੁੰਦੀ ਹੈ। ਕਾਰਜਕਾਰੀ ਪ੍ਰਧਾਨ ਤੇ ਜਿਨ੍ਹਾਂ ਦੇ ਹਲਕੇ ਦੇ ਵਿੱਚ ਬੋਰਡ ਲਗਾਇਆ ਜਾਂਦਾ ਉਹ ਭਾਰਤ ਭੂਸ਼ਣ ਆਸ਼ੂ ਦੀ ਫੋਟੋ ਉੱਥੋਂ ਗਾਇਬ ਹੋ ਜਾਂਦੀ ਹੈ। ਉਸ ਤੋਂ ਬਾਅਦ ਹੀ ਜਿਹੜਾ ਰਾਜਾ ਵੜਿੰਗ ਭਾਰਤ ਭੂਸ਼ਣ ਆਸ਼ੂ ਦੇ ਘਰੇ ਜਾਂਦੇ ਨੇ।
ਜਦੋਂ ਹਰਿਆਣੇ ਦੀਆਂ ਇਲੈਕਸ਼ਨ ਸੀ ਉਸ ਦੇ ਵਿੱਚ ਇਹਨਾਂ ਦੀ ਗੁੱਟਬਾਜ਼ੀ ਬਹੁਤ ਦੇਖਣ ਨੂੰ ਮਿਲੀ ਸੀ।
ਹੂੰ
ਸਾਰੇ ਲੋਕਾਂ ਦੇ ਮੂੰਹਾਂ ਦੇ ਉੱਪਰ ਇੱਕ ਗੱਲ ਚੱਲ ਰਹੀ ਸੀ ਕਿ ਇਸ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ congress ਪਾਰਟੀ ਸੌ ਪਰਸੈਂਟ ਜਿੱਤੂਗੀ, ਪਰ ਜਦੋਂ ਸਟੇਜ ਦੇ ਉੱਪਰ ਅਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਉਸ ਤੋਂ ਬਾਅਦ ਬੀਜੇਪੀ ਆ ਜਿਹੜੀ ਉੱਥੇ ਵੱਡੀ ਲੀਡ ਦੇ ਵਿੱਚ ਜਿੱਤ ਜਾਂਦੀ ਹੈ। ਕੀ ਮੰਨਦੇ ਹੋ ਕਿ ਇਹ ਗੁੱਟਬਾਜ਼ੀ ਹਾਲੇ ਵੀ ਲੀਡਰ ਸਿੱਖ ਨਹੀਂ ਰਹੇ ਇਸ ਤੋਂ ਬਾਹਰ ਨਿਕਲਣਾ?
ਈਗੋ ਜਿਹੜੀ ਫਸ ਗਈ ਹੈ congress ਪਾਰਟੀ ਦੇ ਵਿੱਚ, ਇਹ ਇਹਨੂੰ ਹਮੇਸ਼ਾ ਹੀ ਲੈ ਡੁੱਬੀ ਹੈ, ਦੋ ਹਜ਼ਾਰ ਬਾਈ ਦੇ ਵਿੱਚ ਵੀ ਤੇ ਹਰਿਆਣੇ ਦੇ ਵਿੱਚ ਵੀ। ਹੁਣ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਹਾਲਾਤ ਕੀ ਬਣੇ ਪਏ ਨੇ।
ਪੰਜਾਬ ਦੇ ਵਿੱਚ ਇੱਕ ਵਾਰ ਫਿਰ ਸਿਆਸੀ ਚੋਣ ਮੈਦਾਨ ਹੈ ਜਿਹੜਾ ਭਖਣ ਜਾ ਰਿਹਾ, ਕਿਉਂਕਿ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਹੈ। ਇਹਨਾਂ ਜਿਮਨੀ ਚੋਣਾਂ ਨੂੰ ਲੈ ਕੇ ਜਿਹੜੀਆਂ ਪਾਰਟੀਆਂ ਨੇ ਉਹ ਪੱਬਾਂ ਭਾਰ ਹੋਈਆਂ ਵੀਆਂ ਨੇ, ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਤਾਂ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਤੇ ਜਿੱਥੇ ਦੂਜੇ ਪਾਸੇ congress ਪਾਰਟੀ ਨੇ ਵੀ ਆਪਣੇ ਉਮੀਦਵਾਰ ਦਾ ਨਾਮ ਐਲਾਨ ਦਿੱਤਾ। ਪਰ ਜੇ ਗੱਲ ਕੀਤੀ ਜਾਵੇ congress ਪਾਰਟੀ ਦੀ, ਤਾਂ congress ਪਾਰਟੀ ਦੇ ਵਿੱਚ ਇਸ ਸਮੇਂ ਘਸਮਾਨ ਪਿਆ ਹੋਇਆ। congress ਪਾਰਟੀ ਦੇ ਵਿੱਚ ਇਸ ਸਮੇਂ ਗੁੱਟਬਾਜ਼ੀ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਉਦਾਹਰਨਾਂ ਵੀ ਨਿਕਲ ਕੇ ਸਾਹਮਣੇ ਆਈਆਂ। ਕੱਲ੍ਹ ਦੋ ਰੈਲੀਆਂ ਹੁੰਦੀਆਂ ਨੇ ਕਪੂਰਥਲਾ ਤੇ ਸੁਲਤਾਨਪੁਰ ਲੋਧੀ ਦੇ ਵਿੱਚ, ਜਿਹੜੀਆਂ ਕਿ congress ਦੀਆਂ ਹੁੰਦੀਆਂ ਨੇ। ਪਰ ਜੇ ਇਹਨਾਂ ਸਾਰੇ ਲੀਡਰਾਂ ਦੀ ਗੱਲ ਕੀਤੀ ਜਾਵੇ, ਇਹ ਸਾਰੇ ਲੀਡਰ ਕਹਿੰਦੇ ਨੇ ਕਿ ਅਸੀਂ ਇਕਜੁੱਟ ਹਾਂ, ਪਰ ਸਾਫ਼ ਤੌਰ ਤੇ ਇਹਨਾਂ ਦੇ ਵਿੱਚ ਗੁੱਟਬਾਜ਼ੀ ਦੇਖਣ ਨੂੰ ਮਿਲ ਰਹੀ ਹੈ। ਤਾਂ ਇਸੇ ਵਿਸ਼ੇ ਦੇ ਉੱਪਰ ਅੱਜ ਚਰਚਾ ਕਰਾਂਗੇ। ਮੇਰੇ ਨਾਲ ਨੇ ਸਾਡੇ ਸਹਿਯੋਗੀ ਤਪਿਨ ਜੀ। ਸਰ, ਜਿਵੇਂ ਮੈਂ ਜ਼ਿਕਰ ਕਰ ਚੁੱਕੇ ਹਾਂ ਕਿ ਸਿਆਸੀ ਚੋਣ ਮੈਦਾਨ ਆ ਜਿਹੜਾ ਭਖਣ ਜਾ ਰਿਹਾ, ਪੂਰੀਆਂ ਪਾਰਟੀਆਂ ਪੱਬਾਂ ਭਾਰ ਦੇ ਉੱਪਰ ਹੋਈਆਂ ਵੀ ਨੇ।
ਹੂੰ
ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਦਾ ਐਲਾਨ ਕਰਤਾ ਹੈ, congress ਨੇ ਆਪਣਾ ਉਮੀਦਵਾਰ ਦਾ ਐਲਾਨ ਕਰਤਾ, ਪਰ congress ਦੇ ਵਿੱਚ ਗੁੱਟਬਾਜ਼ੀ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਜਿਹੜੇ ਲੀਡਰ ਨੇ ਉਹ ਕਹਿ ਰਹੇ ਨੇ ਕਿ ਅਸੀਂ ਇੱਕ ਹੈ, ਅਸੀਂ ਇੱਕ ਹੋ ਕੇ ਚੋਣ ਲੜਾਂਗੇ, ਪਰ ਕੀ ਲੱਗਦਾ ਹੈ ਕਿ ਜਿਹੜੀ ਇਹ ਗੁੱਟਬਾਜ਼ੀ ਹੈ ਉਹ ਟੀਮ ਨੂੰ ਮੈਚ ਜਿਤਾਊ ਜਾਂ ਫਿਰ ਹਰਾਊ?
ਬਿਲਕੁਲ ਹਰਸ਼, ਜਿਵੇਂ ਕਿ ਅਸੀਂ ਦੇਖਦੇ ਪਏ ਹਾਂ ਕਿ ਦੋ ਦਿਨ ਤੋਂ ਜਿਹੜਾ congress ਪਾਰਟੀ ਦਾ ਕਾਫੀ ਟਸਲ ਜਿਹੜਾ ਵਾਧਾ ਨਜ਼ਰ ਆ ਰਿਹਾ ਤੇ ਕੱਲ ਤਾਂ ਕਿਹਾ ਜਾ ਸਕਦਾ ਕਿ ਹੱਦ ਹੋ ਗਈ। ਜਿਵੇਂ ਕਿ ਅਗਰ congress ਪਾਰਟੀ ਦੀ ਅਗਰ ਹਾਈਕਮਾਨ ਦੀ ਗੱਲ ਕੀਤੀ ਜਾਏ, ਆਈਡੀਓਲੋਜੀ ਬੜੀ ਵੱਖਰੀ ਜੀ ਹੈ ਕਿ ਹਾਈਕਮਾਨ ਜਿਹੜਾ ਉਹਨਾਂ ਦਾ ਹਮੇਸ਼ਾ ਕਿਤੇ ਨਾ ਕਿਤੇ ਆਪਸ ਦੇ ਵਿੱਚ ਸੂਬਿਆਂ ਨੂੰ ਫਸਾ ਦਿੰਦਾ, ਜਿਹੜੀ ਉਹਨਾਂ ਦੀ ਅੰਦਰੂਨੀ ਲੀਡਰਸ਼ਿਪ ਹੈਗੀ ਹੈ ਸੂਬੇ ਦੀ।
ਜੀ
ਜਿਵੇਂ ਕਿ ਅਸੀਂ ਦੇਖਿਆ ਕਿ ਇਹ ਕਿਹਾ ਜਾਂਦਾ ਜਦੋਂ ਵੀ ਇਸ ਤਰ੍ਹਾਂ ਦੀ ਸਟੇਜ ਬਣਦੀ ਹੈ ਤੇ ਉਦੋਂ ਇਹ ਕਿਹਾ ਜਾਂਦਾ ਹੈ ਕਿ ਇਹ ਲੋਕਤੰਤਰਕ ਅਧਿਕਾਰ ਸਾਡੀ ਪਾਰਟੀ ਨੇ ਦਿੱਤੇ ਨੇ, ਤੁਸੀਂ ਹੋਰ ਕਿਸੇ ਪਾਰਟੀ ਦੇ ਵਿੱਚ ਦੇਖੋ ਤਾਂ ਉੱਥੇ ਬੋਲਣ ਨਹੀਂ ਦਿੱਤਾ ਜਾਂਦਾ, ਲੇਕਿਨ ਸਾਡੀ ਪਾਰਟੀ ਸਾਨੂੰ ਅਧਿਕਾਰ ਦਿੰਦੀ ਹੈ ਲੋਕਤੰਤਰਿਕ ਅਧਿਕਾਰ ਸਿਸਟਮ ਦੇ ਨਾਲ ਕਿ ਤੁਸੀਂ ਆਪਣੀ ਜਿਹੜੀ ਗੱਲ ਹੈ ਉਹ ਰੱਖੋ। ਲੇਕਿਨ ਹੁਣ ਜਿਹੜਾ congress ਪਾਰਟੀ ਦਾ ਕਲੇਸ਼ ਹੈ ਇਹ ਘਰ ਤੋਂ ਬਾਹਰ ਨਿਕਲਦਾ ਹੋਇਆ ਸੜਕਾਂ ਤੇ ਆ ਗਿਆ। ਜਿਵੇਂ ਕਿ ਸੁਲਤਾਨਪੁਰ ਲੋਧੀ ਦੀ ਗੱਲ ਕੀਤੀ ਤੁਸੀਂ ਕਿ ਕੱਲ ਉੱਥੇ ਦੇਖੋ ਕਿੱਦਾਂ ਆਪਸ ਦੇ ਵਿੱਚ ਜੰਗ ਦਾ ਮੈਦਾਨ ਬਣ ਗਿਆ ਕਿ ਇੱਕ ਪਾਸੇ ਸੀਗੇ rajawarring, ਨਵਤੇਜ ਚੀਮਾ ਦੀ ਉਹ ਰੈਲੀ ਦੇ ਵਿੱਚ ਪਹੁੰਚਦੇ ਨੇ ਤੇ ਬਾਕੀ ਆਲਾ ਲੀਡਰਸ਼ਿਪ ਉੱਥੇ ਮੌਜੂਦ ਰਹਿੰਦੀ ਹੈ, ਚਾਹੇ ਸੁਖਜਿੰਦਰ ਰੰਧਾਵਾ ਹੋਣ, ਪ੍ਰਤਾਪ ਸਿੰਘ ਬਾਜਵਾ ਤੇ ਹੋਰ ਲੀਡਰਸ਼ਿਪ। ਤੇ ਦੂਸਰੇ ਪਾਸੇ ਰਾਣਾ ਗੁਰਜੀਤ ਸਿੰਘ ਦਾ ਬੋਰਡ ਲੱਗਦਾ ਤੇ ਉਹਨਾਂ ਰਾਣਾ ਇੰਦਰ ਪ੍ਰਤਾਪ ਸਿੰਘ ਜਿਹੜੇ ਉਹਨਾਂ ਦੇ ਪੁੱਤਰ ਨੇ ਆਜ਼ਾਦ ਉੱਥੋਂ ਜਿੱਤੇ ਸੀਗੇ ਤੇ ਉਹਨਾਂ ਵੱਲੋਂ ਇੱਕ ਰੈਲੀ ਰੱਖੀ ਜਾਂਦੀ, ਭਾਵੇਂ ਉੱਥੇ ਰਾਣਾ ਗੁਰਜੀਤ ਸਿੰਘ ਨਹੀਂ ਪਹੁੰਚਦੇ ਕਿਉਂਕਿ ਉਹਨਾਂ ਵੱਲੋਂ ਹਵਾਲਾ ਦਿੱਤਾ ਜਾਂਦਾ ਹੈ ਕਿ ਮੈਂ ਪਾਰਟੀ ਦੇ ਅਗੇਂਸਟ ਨਹੀਂ ਹਾਂ, ਲੇਕਿਨ ਮੇਰੇ ਬੇਟੇ ਨੇ ਜਿਹੜੀ ਰੈਲੀ ਕੀਤੀ ਹੈ ਮੈਂ ਉੱਥੇ ਵੀ ਨਹੀਂ ਗਿਆ ਤੇ ਮੈਨੂੰ ਜਿਹੜਾ ਸੱਦਾ ਨਹੀਂ ਦਿੱਤਾ ਗਿਆ ਜਿੱਥੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਮੌਜੂਦ ਸੀਗੇ, ਯਾਨੀ ਕਿ ਨਵਤੇਜ ਚੀਮਾ ਦੀ ਰੈਲੀ ਦੇ ਵਿੱਚ ਮੈਨੂੰ ਕੋਈ ਸੱਦਾ ਨਹੀਂ ਦਿੱਤਾ ਗਿਆ। ਤੇ ਇਹ ਆਪਣੇ ਆਪ ਦੇ ਵਿੱਚ ਕਾਫੀ ਵੱਡੀ ਟਸਲ ਜਿਹੜੀ ਆ ਉਹ ਨਜ਼ਰ ਆਈ। ਫਿਰ ਪੈਂਦੇ ਪੈਂਦੇ ਸ਼ਾਮ ਪੈਂਦੇ ਪੈਂਦੇ ਲੁਧਿਆਣੇ ਦੇ ਵਿੱਚ ਜਿਹੜਾ ਵਿਵਾਦ ਵੱਧ ਜਾਂਦਾ, ਪ੍ਰਧਾਨ ਰਾਜਾ ਵੜਿੰਗ ਜਿਹੜੇ ਨੇ congress ਪਾਰਟੀ ਦੇ ਉਹ ਲੁਧਿਆਣੇ ਭਾਰਤ ਭੂਸ਼ਣ ਆਸ਼ੂ ਦੇ ਘਰ ਪਹੁੰਚਦੇ ਨੇ ਤੇ ਉੱਥੇ ਲਗਭਗ ਵੀਹ ਤੋਂ ਪੱਚੀ ਮਿੰਟ ਇੰਤਜ਼ਾਰ ਕਰਦੇ ਨੇ, ਲੇਕਿਨ ਜਿਹੜੇ ਨੇ ਭਾਰਤ ਭੂਸ਼ਣ ਆਸ਼ੂ ਉੱਥੇ ਘਰੋਂ ਗੈਰ ਹਾਜ਼ਰ ਹੁੰਦੇ ਨੇ ਤੇ ਉਹਨਾਂ ਨੂੰ ਨਾਲ ਸੰਪਰਕ ਨਹੀਂ ਹੋ ਪਾਉਂਦਾ। ਇੱਥੋਂ ਤੱਕ ਕਿ ਉਹਨਾਂ ਨੂੰ ਵਾਪਸ ਜਿਹੜਾ ਖਾਲੀ ਹੱਥ ਬਿਨਾਂ ਮਿਲੇ ਰਾਜਾ ਵੜਿੰਗ ਨੂੰ ਉਹ ਮਾਯੂਸ ਹੋ ਕੇ ਜਿਹੜਾ ਉਹਨਾਂ ਦੇ ਘਰੋਂ ਜਾਣਾ ਪੈਂਦਾ।
ਜਿਵੇਂ ਮੈਂ ਜ਼ਿਕਰ ਕੀਤਾ ਸਰ ਵੀ ਜਿਹੜੀਆਂ ਗੁੱਟਬਾਜ਼ੀ ਆ ਉਹ ਹਮੇਸ਼ਾ ਮੈਚ ਹਰਾਉਂਦੀ ਉਹ ਆ ਟੀਮ ਨੂੰ।
ਹੂੰ
ਇੱਥੇ ਕੋਈ ਕਹਿ ਦਿੰਦਾ ਮੈਨੂੰ ਸੱਦਾ ਪੱਤਰ ਨਹੀਂ ਮਿਲਿਆ, ਕਿਸੇ ਦੇ ਵੱਲੋਂ ਕੁਝ ਬਹਾਨੇ ਲਾ ਜਾਂਦੇ ਨੇ। ਜਿੱਥੋਂ ਗੁੱਟਬਾਜ਼ੀ ਦਾ ਪਤਾ ਲੱਗਦਾ, ਤੁਸੀਂ ਕੀ ਮੰਨਦੇ ਹੋ ਕਿ ਜਿਹੜੇ ਇਹ ਲੀਡਰ ਨੇ ਉਹ ਆਪਸੀ ਮੈਂ-ਮੈਂ ਦੇ ਵਿੱਚ ਫਸ ਕੇ ਰਹਿ ਗਏ?
ਬਿਲਕੁਲ, ਇਹ ਜ਼ਰੂਰ ਕਿਹਾ ਜਾਂਦਾ ਜਦੋਂ congress ਪਾਰਟੀ ਦੀ ਗੱਲ ਆਉਂਦੀ ਤੇ congress ਪਾਰਟੀ ਦੇ ਦਿੱਗਜ ਲੀਡਰ ਵੀ ਇਹੀ ਗੱਲ ਕਹਿੰਦੇ, ਛੋਟੇ ਤੋਂ ਵੱਡੇ, ਕਿ ਬਾਹਰਲਾ ਕੋਈ ਨਹੀਂ ਮਾਰਦਾ, congress ਪਾਰਟੀ ਨੂੰ ਹੀ congress ਪਾਰਟੀ ਮਾਰਦੀ, ਯਾਨੀ ਕਿ ਜਿਹੜੀ ਇਹਨਾਂ ਦੀ ਆਪਸ ਟਸਲ ਹੈ ਉਹ ਜਿਹੜੀ ਇਹਨਾਂ ਨੂੰ ਆਪਸ 'ਚ ਮਾਰਦੀ ਹੈ। ਹੁਣ ਤੁਸੀਂ ਦੇਖੋ ਕਿ ਬਾਈ ਇਲੈਕਸ਼ਨ ਨੇ ਸਾਰੀ ਪਾਰਟੀਆਂ ਦਾ ਏੜੀ ਚੋਟੀ ਦਾ ਜ਼ੋਰ ਲੱਗਾ ਹੋਇਆ ਔਰ ਸਾਰੇ ਇੱਕ ਮੰਚ ਤੇ ਨਜ਼ਰ ਆ ਰਹੇ ਨੇ।
ਜ਼ੋਰ ਲੱਗਿਆ।
ਭਾਵੇਂ ਹਜੇ ਤੱਕ ਆਮ ਆਦਮੀ ਪਾਰਟੀ ਵੱਲੋਂ ਹੀ ਟਿਕਟ ਦਾ ਐਲਾਨ ਕੀਤਾ ਗਿਆ ਤੇ ਹੁਣ ਭਾਰਤ ਭੂਸ਼ਣ ਆਸ਼ੂ ਦੀ ਟਿਕਟ ਦਾ ਐਲਾਨ ਕਰ ਦਿੱਤਾ ਗਿਆ, ਤੇ ਉਹਦੇ ਵਿੱਚ ਵੀ ਜਿਵੇਂ ਕਿ ਭਾਰਤ ਭੂਸ਼ਣ ਆਸ਼ੂ ਬੜੀ ਬੇਬਾਕੀ ਦੇ ਨਾਲ ਇਕੱਲੇ ਨਜ਼ਰ ਆ ਰਹੇ ਨੇ, ਹਰ ਜਗ੍ਹਾ ਪਹੁੰਚਦੇ ਪਏ ਨੇ, ਜਦਕਿ ਉਹਨਾਂ ਦੇ ਨਾਲ ਬਾਕੀ ਲੀਡਰਸ਼ਿਪ ਵੀ ਜਿਹੜੀ ਹੈਗੀ ਹੈ ਜਿਹੜੀ ਸੰਤੁਸ਼ਟ ਨਹੀਂ ਹੈਗੀ ਕਿਹਾ ਜਾ ਸਕਦਾ ਹੈ ਰਾਜਾ ਵੜਿੰਗ ਦੀ ਪ੍ਰਧਾਨਗੀ ਤੋਂ, ਉਹ ਜਿਹੜੀ ਹੈ ਉਹਨਾਂ ਦੇ ਨਾਲ ਆ ਕੇ ਖੜਦੇ। ਉਹਦੇ ਵਿੱਚ ਕਿੱਕੀ ਢਿੱਲੋਂ ਹੁੰਦੇ ਨੇ, ਹੋਰ ਕਈ ਵਿਧਾਇਕ ਜਿਹੜੇ ਨੇ ਜਿਹੜੇ ਉਹਨਾਂ ਦੇ ਨਾਲ ਖੜਦੇ ਨੇ, ਪ੍ਰਗਟ ਸਿੰਘ ਦੀ ਗੱਲ ਕੀਤੀ ਜਾਏ ਉਹ ਪਹੁੰਚਦੇ ਨੇ, ਹੋਰ ਕਈ ਲੀਡਰ ਨੇ ਉਹਨਾਂ ਦੇ ਨਾਲ ਸਾਥ ਦੇਣ ਪਹੁੰਚਦੇ ਨੇ। ਤੇ ਉਹ ਟਿਕਟ ਲੈਣ ਤੋਂ ਪਹਿਲਾਂ ਉਹ ਕਹਿੰਦੇ ਨੇ ਹਾਈ ਕਮਾਨ ਨੂੰ ਅਸੀਂ ਜਿਹੜਾ ਕਹਿਣਾ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਟਿਕਟ ਦਾ ਐਲਾਨ ਕੀਤਾ ਜਾਏ। ਉਸ ਤੋਂ ਦੋ ਦਿਨ ਬਾਅਦ ਹੀ ਟਿਕਟ ਦਾ ਐਲਾਨ ਕਰਤਾ ਜਾਂਦਾ। ਤੇ ਇਹ ਕਿਹਾ ਜਾ ਸਕਦਾ ਹੈ ਕਿ ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਇਹ ਗੱਠਜੋੜ ਜਿਹੜਾ ਜਾਂ ਕਹੀਏ ਕਿ ਇਹ ਜਿਹੜਾ ਆਪਸ ਦੇ ਵਿੱਚ ਇਹਨਾਂ ਦਾ ਬਿਖਰਿਆ ਹੋਇਆ ਕਿ ਆਪਸ ਇੱਕ ਜਗ੍ਹਾ ਤੇ ਨਜ਼ਰ ਨਹੀਂ ਆ ਰਹੇ, ਕਿ ਇਹਦਾ ਕੀ ਬਣੇਗਾ ਅੱਗੋਂ, ਅੰਜਾਮ ਕੀ ਹੋਏਗਾ? ਅੰਜਾਮ ਦੇਖੋ ਪਲੱਸ ਵੀ ਜਾ ਸਕਦਾ, ਮਾਈਨਸ ਵੀ ਜਾ ਸਕਦਾ, ਕਿਉਂਕਿ ਮਾਈਨਸ ਜਾਣ ਦੇ ਜ਼ਿਆਦਾ ਚਾਂਸਸ ਹੋ ਜਾਂਦੇ ਨੇ, ਕਿਉਂਕਿ ਉੱਥੋਂ ਐਮਪੀ ਨੇ ਰਾਜਾ ਵੜਿੰਗ, ਠੀਕ ਹੈ, ਤੇ ਉਸ ਤੇ ਉਸ ਤੋਂ ਬਾਅਦ ਜਿਹੜੇ ਉੱਥੋਂ ਵਿਧਾਇਕ ਨੇ ਸੁਰਿੰਦਰ ਡਾਵਰ ਹੋਰ ਜਾਂ ਬਾਕੀ ਵਿਧਾਇਕ ਨੇ ਸੰਜੇ ਤਲਵਾਰ, ਜਿਹੜੇ ਬਹੁਤ ਖਾਸ ਦੋਸਤ ਜਿਹੜੇ ਨੇ ਉਹ ਭਾਰਤ ਭੂਸ਼ਣ ਆਸ਼ੂ ਦੇ ਦੱਸੇ ਜਾਂਦੇ ਨੇ, ਉਹ ਵੀ ਉਹਨਾਂ ਦੇ ਨਾਲ ਕਿਤੇ ਪਹੁੰਚ ਨਹੀਂ ਪਾ ਰਹੇ। ਕਿਤੇ ਵੀ ਉਹਨਾਂ ਦੀ ਰੈਲੀ ਜਿਹੜੇ ਵੀ ਕੰਪੇਨਸ ਨੇ ਉਹਦੇ ਵਿੱਚ ਕਾਫੀ ਟਸਲ ਉਹਨਾਂ ਦੀ ਆਪਸ ਦੇ ਵਿੱਚ ਹੈ, ਜਾਂ ਕਿਹਾ ਜਾਏ ਕਿ ਉਹ ਇੱਥੋਂ ਤੱਕ ਹੀ ਬੋਰਡ ਲਗਾਉਂਦੇ ਨੇ, ਵਿਵਾਦ ਜਿੱਥੋਂ ਵਧਿਆ ਬੋਰਡ ਲਗਾਉਂਦੇ ਨੇ ਰਾਮਨਵਮੀ ਦਾ, ਲੇਕਿਨ ਉਹਦੇ ਵਿੱਚ ਸਿਰਫ ਪ੍ਰਧਾਨ ਦੀ ਫੋਟੋ ਹੁੰਦੀ, ਰਾਹੁਲ ਗਾਂਧੀ ਦੀ ਹੁੰਦੀ ਹੈ। ਕਾਰਜਕਾਰੀ ਪ੍ਰਧਾਨ ਤੇ ਜਿਨ੍ਹਾਂ ਦੇ ਹਲਕੇ ਦੇ ਵਿੱਚ ਬੋਰਡ ਲਗਾਇਆ ਜਾਂਦਾ ਉਹ ਭਾਰਤ ਭੂਸ਼ਣ ਆਸ਼ੂ ਦੀ ਫੋਟੋ ਉੱਥੋਂ ਗਾਇਬ ਹੋ ਜਾਂਦੀ ਹੈ। ਉਸ ਤੋਂ ਬਾਅਦ ਹੀ ਜਿਹੜਾ ਰਾਜਾ ਵੜਿੰਗ ਭਾਰਤ ਭੂਸ਼ਣ ਆਸ਼ੂ ਦੇ ਘਰੇ ਜਾਂਦੇ ਨੇ। ਤੇ ਜ਼ਾਹਿਰ ਜੀ ਗੱਲ ਹੈ ਤੇ ਗੁੱਸਾ ਤਾਂ ਫਿਰ ਆਂਦਾ ਹੀ ਹੈ ਕਿ ਤੁਸੀਂ ਇੱਕ ਪਾਸੇ ਆਂਦੇ ਪਏ ਹੋ ਕਿ ਅਸੀਂ ਤੇਰੇ ਨਾਲ ਆ, ਦੂਜੇ ਪਾਸੇ ਇਸ ਤਰ੍ਹਾਂ ਦਾ ਕੰਮ ਕੀਤਾ ਜਾ ਰਿਹਾ। ਹੁਣ ਰਾਜਾ ਵੜਿੰਗ ਉੱਥੇ ਕਿੰਨਾ ਜ਼ੋਰ ਲਾਉਂਦੇ ਨੇ ਇਹ ਵੇਖਣ ਵਾਲੀ ਗੱਲ ਹੈ ਕਿ ਉਹਨਾਂ ਦੇ ਜਿਹੜੇ ਨਾਲ ਉਹਨਾਂ ਦੇ ਗੁੱਟ ਦੇ ਵਿਧਾਇਕ ਨੇ ਜਾਂ ਸਾਬਕਾ ਵਿਧਾਇਕ ਨੇ ਉਹ ਉੱਥੇ ਆ ਕੇ ਕਿੰਨਾ ਜ਼ੋਰ ਲਾਉਂਦੇ ਨੇ, ਇਹ ਵੇਖਣ ਵਾਲੀ ਗੱਲ ਹੈ ਕਿ ਵੋਟਾਂ ਕੱਟਦੇ ਨੇ ਜਾਂ ਫਿਰ ਉਹਨਾਂ ਦੀਆਂ ਵੋਟਾਂ ਦੇ ਵਿੱਚ ਇਜ਼ਾਫਾ ਕਰਵਾਉਂਦੇ ਨੇ। ਜਿਵੇਂ ਕਿ ਮੈਂ ਕਿਹਾ ਕਿ ਭਾਰਤ ਭੂਸ਼ਣ ਆਸ਼ੂ ਦਾ ਖੁਦ ਦਾ ਇੱਕ ਬੜਾ ਜ਼ਬਰਦਸਤ ਔਰਾ ਰਿਹਾ ਉਸ ਜਗ੍ਹਾ ਦੇ ਉੱਪਰ, ਉਹਨਾਂ ਦੀ ਚੰਗੀ ਪੈਠ ਬਣਾਈ ਹੋਈ ਹੈ। ਲੇਕਿਨ ਇੱਕ ਗੱਲ ਆ ਜਾਂਦੀ ਹੈ ਕਿ ਜਿਹੜੇ ਭਾਰਤ ਭੂਸ਼ਣ ਆਸ਼ੂ ਨੇ ਥੋੜੇ ਬੜਬੋਲੇ ਨੇ, ਜਿਹਦੇ ਕਰਕੇ ਲੋਕ ਥੋੜੇ ਦੂਰ ਹੋ ਜਾਂਦੇ ਨੇ, ਲੇਕਿਨ ਉਹ ਬਾਰ-ਬਾਰ ਇਹੀ ਕਹਿੰਦੇ ਨੇ ਕਿ ਮੈਂ ਲੋਕਾਂ ਦੇ ਕੰਮ ਕਰਦਾ, ਇਸ ਕਰਕੇ ਮੈਂ ਕਿਤੇ ਨਾ ਕਿਤੇ ਕੁਝ ਨਾ ਕੁਝ ਸੱਚ ਬੋਲ ਦਿੰਦਾ, ਬੋਲਡ ਹੋ ਜਾਂਦਾ, ਇਸ ਕਰਕੇ ਮੈਂ ਲੋਕਾਂ ਨੂੰ ਮਾੜਾ ਲੱਗਦਾ, ਲੇਕਿਨ ਅੱਜ ਵੀ ਲੋਕ ਮੇਰੇ ਨਾਲ ਨੇ। ਲੇਕਿਨ ਫਿਲਹਾਲ ਇਹ ਦੇਖਣ ਵਾਲੀ ਗੱਲ ਹੈ ਕਿ ਇਹ ਜਿਹੜਾ ਹੁਣ ਭੰਬਲ ਭੂਸਾ congress ਪਾਰਟੀ ਦੇ ਵਿੱਚ ਪਿਆ ਹੋਇਆ ਕਿ ਇਹ ਆਸ਼ੂ ਨੂੰ ਆਪਣੇ ਹੀ ਜਿਹੜੇ ਨੇ ਲੋਕ ਜਿਹੜੇ ਉਹ ਕਿੰਨੀ ਸੱਟ ਮਾਰਦੇ ਨੇ, ਕਿੰਨਾ ਕੁ ਉਹਨਾਂ ਦਾ ਨੁਕਸਾਨ ਕਰਦੇ ਨੇ। ਇਸ ਵਕਤ ਅਗਰ ਦੇਖਿਆ ਜਾਏ ਭਾਰਤ ਭੂਸ਼ਣ ਆਸ਼ੂ ਵੀ ਲੋਕਾਂ ਦੇ ਸਿਰ ਦੇ ਉੱਪਰ ਬੜਕਾ ਮਾਰਦੇ ਪਏ ਨੇ ਕਿ ਕੋਈ ਨਹੀਂ, ਚੋਣ ਤਾਂ ਮੈਂ ਜਿੱਤ ਕੇ ਦਿਖਾਊਂਗਾ, ਲੇਕਿਨ ਉਹਨਾਂ ਦੀ ਲੜਾਈ ਜਿਹੜੀ ਹੈ ਉਹ ਆਪਸ ਅੰਦਰੂਨੀ ਆਪਣੇ ਪਾਰਟੀ ਦੇ ਨੁਮਾਇੰਦਿਆਂ ਨਾਲ ਹੀ ਚੱਲਦੀ ਪਈ ਹੈ। ਤੇ ਇਹ ਕਿਹਾ ਜਾ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ congress ਪਾਰਟੀ ਕੀ ਇਸ ਤਰ੍ਹਾਂ ਦਾ ਕੋਈ ਵੱਡਾ ਫੈਸਲਾ ਲੈਂਦੀ ਹੈ ਕਿ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਜਾਂ ਇਸ ਤਰ੍ਹਾਂ ਦੀਆਂ ਕੋਈ ਐਕਟੀਵਿਟੀਜ਼ ਕਰਦਾ, ਕਿਉਂਕਿ ਉਹਨਾਂ ਦੇ ਖਿਲਾਫ ਹੀ ਐਕਟੀਵਿਟੀਜ਼ ਹੋਈਆਂ ਨਾ, ਜਦੋਂ ਪਾਰਟੀ ਦੇ ਸਾਬਕਾ ਵਿਧਾਇਕ ਹੀ ਨਾਲ ਨਹੀਂ ਤੁਰਦੇ ਪਏ ਤਾਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਜਿਹੜੀ ਆਪਸ ਟਸਲ ਹੈ ਉਹ ਲਗਾਤਾਰ ਵੱਧਦੀ ਹੋਈ congress ਪਾਰਟੀ ਨਜ਼ਰ ਆ ਰਹੀ ਹੈ।
ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਜਿਹੜੀ ਇਹ ਗੁੱਟਬਾਜ਼ੀ ਆ, ਉਸ ਗੁੱਟਬਾਜ਼ੀ ਤੋਂ ਇਹ ਸਿੱਖ ਨਹੀਂ ਰਹੇ। ਸਭ ਤੋਂ ਵੱਡੀ ਉਦਾਹਰਨ ਸੀ ਹਰਿਆਣੇ ਦੀਆਂ ਜਿਹੜੀਆਂ ਇਲੈਕਸ਼ਨ ਹੁੰਦੀਆਂ ਨੇ, ਹਰਿਆਣੇ ਦੇ ਵਿੱਚ ਵੀ ਇੱਕ ਵੱਡੀ ਗੁੱਟਬਾਜ਼ੀ ਦੇਖਣ ਨੂੰ ਮਿਲਦੀ ਹੈ, ਜਿੱਥੇ ਇੱਕ ਪਾਸੇ ਸ਼ੈਲਜਾ ਕੁਮਾਰੀ ਹੁੰਦੇ ਨੇ, ਦੂਜੇ ਪਾਸੇ ਹੁੰਦੇ ਨੇ ਹੁੱਡਾ।
ਹੂੰ
ਜਦੋਂ ਹਰਿਆਣੇ ਦੀਆਂ ਇਲੈਕਸ਼ਨ ਸੀ, ਉਸ ਦੇ ਵਿੱਚ ਇਹਨਾਂ ਦੀ ਗੁੱਟਬਾਜ਼ੀ ਬਹੁਤ ਦੇਖਣ ਨੂੰ ਮਿਲੀ ਸੀ।
ਹੂੰ
ਸਾਰੇ ਲੋਕਾਂ ਦੇ ਮੂੰਹਾਂ ਦੇ ਉੱਪਰ ਇੱਕ ਗੱਲ ਚੱਲ ਰਹੀ ਸੀ ਕਿ ਇਸ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ congress ਪਾਰਟੀ ਸੌ ਪਰਸੈਂਟ ਜਿੱਤੂਗੀ, ਪਰ ਜਦੋਂ ਸਟੇਜ ਦੇ ਉੱਪਰ ਅਜਿਹੀਆਂ ਗੱਲਾਂ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਬੀਜੇਪੀ ਆ ਜਿਹੜੀ ਉੱਥੇ ਵੱਡੀ ਲੀਡ ਦੇ ਵਿੱਚ ਜਿੱਤ ਜਾਂਦੀ ਹੈ। ਕੀ ਮੰਨਦੇ ਹੋ ਕਿ ਇਹ ਗੁੱਟਬਾਜ਼ੀ ਹਾਲੇ ਵੀ ਲੀਡਰ ਸਿੱਖ ਨਹੀਂ ਰਹੇ ਇਸ ਤੋਂ ਬਾਹਰ ਨਿਕਲਣਾ?
ਜੀ ਬਿਲਕੁਲ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ। ਇਹ ਨਸੀਹਤ ਤਾਂ congress ਪਾਰਟੀ ਪੰਜਾਬ ਨੂੰ ਲੈਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਅਸੀਂ ਉੱਥੇ ਪੂਰਾ ਇਲੈਕਸ਼ਨ ਵੇਖਿਆ ਕਿ ਉੱਥੇ ਇਹ ਸੀਗਾ ਕਿ ਬਸ ਸਰਕਾਰ ਬਣ ਗਈ, ਸੱਠ ਸੀਟਾਂ ਜਿਹੜੀਆਂ ਨੇ ਉਹ congress ਪਾਰਟੀ ਲੈ ਕੇ ਜਾ ਰਹੀ। ਪਹਿਲੇ ਜਿਹੜੇ ਆਖਰੀ ਤਿੰਨ ਦਿਨ ਸੀ ਉਹਦੇ ਵਿੱਚ ਵੀ ਇਹ ਗੱਲ ਕੀ ਜਾ ਰਹੀ ਸੀਗੀ ਕਿ ਸਰਕਾਰ ਬਣਾ ਚੁੱਕੇ ਨੇ, ਲੇਕਿਨ ਐਂਡ ਦੇ ਵਿੱਚ ਕੀ ਹੋਇਆ, ਜਿਹੜੇ ਆਪਸ ਦੇ ਵਿੱਚ ਜਿਹੜੀ ਕੁਮਾਰੀ ਸੈਲਜਾ ਔਰ ਹੁੱਡਾ ਦੇ ਵਿੱਚ ਟਸਲਬਾਜ਼ੀ ਬਣੀ ਉਹ ਇੰਨੀ ਜ਼ਿਆਦਾ ਵੱਧ ਗਈ ਕਿ ਉਹਦਾ ਸਾਰਾ ਫਾਇਦਾ ਜਿਹੜਾ ਬੀਜੇਪੀ ਨੇ ਚੁੱਕਿਆ। ਕਿ ਇੱਕ ਪਾਸੇ ਹੋ ਗਿਆ ਕਿ ਦਲਿਤ ਦਾ ਅਪਮਾਨ ਕੀਤਾ ਜਾ ਰਿਹਾ ਕਿ ਉਹਨੂੰ ਸਟੇਜਾਂ ਤੋਂ ਜਿਹੜੇ ਹੁੱਡਾ ਦੇ ਲੋਕ ਨੇ, ਉਹਨਾਂ ਦੇ ਵਰਕਰ ਨੇ, ਉਹ ਗਾਲਾਂ ਕੱਢਦੇ ਪਏ ਨੇ, ਤੇ ਇਹ ਚੀਜ਼ ਲੋਕਾਂ ਨੂੰ ਹਰਿਆਣੇ ਦੇ ਕਿਤੇ ਪਸੰਦ ਨਹੀਂ ਆਈ ਤੇ ਉਹਨਾਂ ਨੇ ਫਿਰ ਵਿਖਾਤਾ ਕਿ ਉਹਨਾਂ ਨੇ ਕਿਹਾ ਕਿ ਇਹ ਤਾਂ ਹੁਣੇ ਹੀ ਇਹਨਾਂ ਦੇ ਧੌਣ ਦੇ ਵਿੱਚ, ਜਿਵੇਂ ਕਿਹਾ ਜਾਂਦਾ ਪੰਜਾਬੀ ਦੇ ਵਿੱਚ, ਕਿੱਲਾ ਆ ਗਿਆ, ਇਹ ਤਾਂ ਬਾਅਦ ਵਿੱਚ ਤਾਂ ਕਿੱਥੇ ਪੁੱਛਣਗੇ ਦਲਿਤਾਂ ਨੂੰ। ਉਹ ਜਿਹੜਾ ਫੈਕਟਰ ਸੀਗਾ ਉਹਨੇ ਤੁਸੀਂ ਦੇਖੋ ਕਿ ਕਿੱਡੀ ਵਧੀਆ ਤਰੀਕੇ ਦੇ ਨਾਲ ਬੀਜੇਪੀ ਦੀ ਸਰਕਾਰ ਉੱਥੇ ਲੋਕਾਂ ਨੇ ਬਣਾਤੀ। ਤੇ ਇਹ ਨਸੀਹਤ ਜਿਹੜੀ ਹੈ congress ਪਾਰਟੀ ਲਈ ਹੈ, ਕਿਉਂਕਿ ਇੱਥੇ ਵੀ ਬਹੁਤ ਸਾਰੇ ਮੁੱਖ ਮੰਤਰੀ ਨੇ ਕਿ ਜਿਹੜੇ ਦਾਅਵਾ ਕਰਦੇ ਪਏ ਨੇ। ਅਸੀਂ ਤਾਂ ਇਹ ਦੇਖਦੇ ਵੀ ਪਏ ਹਾਂ ਕਿ ਜਿਵੇਂ ਅਸੀਂ ਦੇਖਦੇ ਹਾਂ ਕਿ rajawarring ਵੀ ਕਹਿੰਦੇ ਨੇ, ਜਿਵੇਂ ਕਿ ਸਟੇਜ ਤੋਂ ਵੀ ਕੱਲ ਕਹਿ ਰਹੇ ਸੀ ਰੰਧਾਵਾ, ਉਹ ਰੰਧਾਵਾ ਸਾਹਿਬ ਤੇ ਨਾਲ ਪ੍ਰਤਾਪ ਸਿੰਘ ਬਾਜਵਾ, ਤੁਹਾਡਾ ਤਾਂ ਟਾਈਮ ਹੋ ਗਿਆ, ਤੁਸੀਂ ਤਾਂ ਟਾਈਮ ਕੱਢ ਲਿਆ ਆਪਣਾ।
ਚਿਹਰੇ ਦਾ ਦਾਅਵਾ।
ਉਸ ਤੋਂ ਬਾਅਦ ਕਹਿਤਾ ਕਿ ਸੱਤਰਾਂ ਦੇ ਹੋ ਗਏ ਹੋ ਤੇ ਹੁਣ ਮੈਂ ਪੰਤਾਲੀ ਸਾਲ ਦਾ ਹਜੇ। ਉਹ ਕਿਤੇ ਨਾ ਕਿਤੇ ਆਪਸ ਦੇ ਵਿੱਚ ਦੂਸਰੇ ਪਾਸੇ ਉਹ ਦੇਖਿਆ ਜਾਏ ਤਾਂ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ, ਸੁਖਜਿੰਦਰ ਰੰਧਾਵਾ ਨੇ ਗੱਲਾਂ ਗੱਲਾਂ ਦੇ ਵਿੱਚ ਉਹ ਵੀ ਰਾਜਾ ਵੜਿੰਗ ਨੂੰ ਕਾਫੀ ਵਾਰ ਜਿਹੜੀ ਨਸੀਹਤ ਦੇ ਚੁੱਕੇ ਨੇ ਕਿ ਤੁਸੀਂ ਇਸ ਤਰ੍ਹਾਂ ਦੀ ਜਿਹੜੀ ਸ਼ਬਦਾਵਲੀ ਹੈ ਉਹ ਉਹਦੇ ਤੇ ਥੋੜਾ ਕੰਟਰੋਲ ਕਰੋ, ਕਿਉਂਕਿ ਆਪਸ ਦੇ ਵਿੱਚ ਇੱਕ ਦੂਜੇ ਨੂੰ ਨਸੀਹਤ ਦੇਣ ਦੇ ਚੱਕਰ ਦੇ ਵਿੱਚ ਆਪਣੇ ਆਪ ਦਾ ਇਹਨਾਂ ਨੇ ਮਜ਼ਾਕ ਬਣਾਇਆ ਹੋਇਆ। ਤੇ
ਪਹਿਲਾਂ ਵੀ ਹਾਈ ਕਮਾਂਡ ਕੋਲ ਇਹਨਾਂ ਦੀ ਕੰਪਲੇਂਟ ਗਈ ਹੈ ਕਿ ਇਹ ਸਿਰਫ ਆਪਣੇ ਬਾਰੇ ਸੋਚਦੇ ਨੇ। ਇੱਥੇ ਆ ਪਿੱਛੇ ਜਿਹੜੀਆਂ ਹੁਣ ਰੈਲੀਆਂ ਹੋਈਆਂ ਨੇ, ਉਹ ਤੋਂ ਬਾਅਦ ਵੀ ਜਿਹੜੇ ਗੁੱਸੇ ਹੋਏ ਹੋਏ ਸੀ ਆਗੂ, ਉਹਨਾਂ ਨੇ ਫਿਰ ਕੰਪਲੇਂਟ ਕੀਤੀ ਹੈ ਰਾਜਾ ਵੜਿੰਗ ਬਾਰੇ।
ਬਿਲਕੁਲ, ਇਹ ਜਿਹੜੀ ਗੱਲ ਹੈਗੀ ਹੈ ਕਿਤੇ ਨਾ ਕਿਤੇ ਕੰਪਲੇਂਟ ਰਾਜਾ ਵੜਿੰਗ ਦੀ ਪਹਿਲੇ ਵੀ ਗੱਲ ਕੀਤੀ ਜਾ ਰਹੀ ਸੀ, ਲੇਕਿਨ ਭੂਪੇਸ਼ ਬਘੇਲ ਜਿਹੜੇ ਇਹਨਾਂ ਦੇ ਹੈਗੇ ਨੇ ਉਹਨਾਂ ਨੇ ਸਾਫ਼ ਕਰਤਾ ਸੀਗਾ ਕਿ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਵਾਲੀ ਗੱਲ ਨਹੀਂ। ਲੇਕਿਨ ਹੁਣ ਫੇਰ ਚਰਚਾ ਹੈ ਕਿ ਹੁਣ ਦੁਬਾਰਾ ਸ਼ਿਕਾਇਤ ਹੋਈ ਹੈ, ਕਿਉਂਕਿ ਬਾਈ ਇਲੈਕਸ਼ਨ ਸਿਰ ਦੇ ਉੱਪਰ ਨੇ ਤੇ ਉਸ ਤੋਂ ਬਾਅਦ ਜਿਹੜੀ ਹੈ ਇਸ ਤਰ੍ਹਾਂ ਦੀ ਟਸਲਬਾਜ਼ੀ, ਇਹ ਕੀ ਪਾਰਟੀ ਆਪਣਾ ਨੁਕਸਾਨ ਖੁਦ ਕਰਦੀ ਪਈ ਹੈ, ਜਦ ਕਿ ਇਹ ਟਾਈਮ ਹੁੰਦਾ ਵਿਰੋਧੀ ਧਿਰਾਂ ਜਿਹੜੀਆਂ ਤੁਹਾਡੇ ਸਾਹਮਣੇ ਖੜੀਆਂ ਨੇ ਉਹਨਾਂ ਦੇ ਨਾਲ ਜਿਹੜਾ ਯੁੱਧ ਕਰਨਾ, ਤੁਸੀਂ ਆਪਸ ਦੇ ਵਿੱਚ ਹੀ ਐਡਾ ਵੱਡਾ ਜੰਗ ਦਾ ਮੈਦਾਨ ਬਣਾ ਲਿਆ। ਇੱਥੋਂ ਤੱਕ ਕਿ ਜਿਹੜੇ ਕੈਡਰ ਵੀ ਨੇ, ਵਰਕਰ ਨੇ, ਉਹ ਵੀ ਸਾਡੇ ਨਾਲ ਗੱਲਬਾਤ ਕਰਦੇ ਨੇ। ਜਦੋਂ ਗੱਲਬਾਤ ਹੁੰਦੀ ਹੈ ਤਾਂ ਉਹ ਇਹੀ ਕਹਿੰਦੇ ਨੇ ਸਾਨੂੰ ਤਾਂ ਇਹ ਨਹੀਂ ਸਮਝ ਲੱਗਦਾ, ਅਸੀਂ ਤਾਂ ਆਪਣੇ ਲੀਡਰ ਨਾਲ ਫੋਟੋ ਖਿਚਾਉਣ ਜੋਗੇ ਨਹੀਂ ਰਹਿ ਗਏ। ਜੇ ਅਸੀਂ ਕਿਸੇ ਨਾਲ ਫੋਟੋ ਖਿਚਾਉਂਦੇ ਹਾਂ ਦੂਸਰੇ ਵਾਲਾ ਸਾਨੂੰ ਟਾਰਗੇਟ ਕਰ ਲੈਂਦਾ, ਤੂੰ ਤਾਂ ਉਹਦਾ ਸਾਥੀ ਹੈ। ਮਤਲਬ ਕਿ ਜਿਹੜਾ ਕੈਡਰ ਵੀ ਹੈ ਉਹ ਵੀ ਕਿਤੇ ਨਾ ਕਿਤੇ ਕਨਫਿਊਜ਼ ਜਿਹੜਾ ਬਹੁਤ ਜ਼ਿਆਦਾ congress ਪਾਰਟੀ 'ਚ ਹੋਇਆ ਪਿਆ ਕਿ ਅਸੀਂ ਜਾਈਏ ਤੇ ਜਾਈਏ ਕਿਹਦੇ ਨਾਲ, ਕਿਉਂਕਿ ਸਾਰੀ ਆਪਸ ਦੇ ਵਿੱਚ ਅਲੱਗ-ਅਲੱਗ ਹੋਏ ਪਏ ਨੇ। ਸਾਰੀ ਖੁਦ ਨੂੰ ਮੁੱਖ ਮੰਤਰੀ ਦਾ ਚਿਹਰੇ ਵਜੋਂ ਮੰਨਦੇ ਨੇ ਕਿ ਮੈਂ ਕੱਲ ਨੂੰ ਮੁੱਖ ਮੰਤਰੀ ਦਾ ਚਿਹਰਾ ਵਾਂ, ਕਿ ਮੇਰੀ ਸੀਨੀਅਰਟੀ ਦੇਖੀ ਜਾਏ, ਉਧਰੋਂ ਰੰਧਾਵਾ ਸਾਹਿਬ ਦੀ ਸੀਨੀਅਰਟੀ ਦੇਖੀ ਜਾਏ, ਪ੍ਰਤਾਪ ਸਿੰਘ ਬਾਜਵਾ ਜਿਹੜੇ ਪੂਰਵ ਮੁੱਖ ਮੰਤਰੀ ਨੇ ਸਾਡੇ ਪੰਜਾਬ ਦੇ, ਚੰਨੀ, ਚਰਨਜੀਤ ਸਿੰਘ ਚੰਨੀ, ਹੁਣ ਸੀਨੀਅਰਟੀ ਵਾਈਜ਼ ਦੂਸਰੇ ਪਾਸੇ ਰਾਜਾ ਵੜਿੰਗ ਕਿ ਮੇਰਾ ਵੀ ਸੁਪਨਾ ਹੈ ਕਿ ਮੈਂ ਵੀ ਇੱਕ ਵਾਰ ਜ਼ਰੂਰ ਮੁੱਖ ਮੰਤਰੀ ਬਣਾ, ਤੇ ਉਹ ਪਾਰਟੀ ਜਵਾਬ ਵੀ ਦਿੰਦੀ ਹੈ ਕਿ ਚਲੋ ਇਹ ਲੋਕਤੰਤਰਿਕ ਪਾਰਟੀ ਹੈਗੀ, ਇਹਦੇ ਵਿੱਚ ਸਭ ਦਾ ਅਧਿਕਾਰ ਹੈ ਕਿ ਮੁੱਖ ਮੰਤਰੀ ਬਣਨ ਦਾ, ਕਿ ਹਾਂਜੀ ਸੁਪਨਾ ਹਰ ਕੋਈ ਲੈ ਸਕਦਾ, ਲੇਕਿਨ ਸੀਨੀਅਰਟੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਜ਼ਰੂਰ ਕੰਮ ਕਰਦੀ ਹੈ ਕਿ ਸੀਨੀਅਰਟੀ ਵਾਈਜ਼ ਹੀ ਜਿਹੜਾ ਮੁੱਖ ਮੰਤਰੀ ਬਣਦਾ। ਲੇਕਿਨ ਹੁਣ ਜਿਸ ਤਰ੍ਹਾਂ ਦਾ ਇਸ ਵਕਤ ਮਾਹੌਲ ਬਣਿਆ ਪਿਆ, ਇਹਨੇ ਕੈਡਰ ਨੂੰ ਵੀ ਬੜਾ ਕਨਫਿਊਜ਼ ਕਰਤਾ ਕਿ ਅਸੀਂ ਚੱਲੀਏ ਕਿਹਦੇ ਨਾਲ ਚੱਲੀਏ। ਜੇ ਹੁਣ ਅੱਜ ਜਿਵੇਂ ਕਿ ਭਾਰਤ ਭੂਸ਼ਣ ਆਸ਼ੂ ਸੱਦਾ ਦਿੰਦੇ ਨੇ ਕਿ ਮੈਂ ਤਾਂ ਚਾਹੁੰਦਾ ਕਿ ਪੂਰੇ ਪੰਜਾਬ ਦੇ ਵਿੱਚ ਜਾਂ ਕਿਤੋਂ ਵੀ ਸਾਡੀ ਜਿਹੜੀ ਪਾਰਟੀ ਉਹ ਕੱਲਾ ਕੱਲਾ ਬੰਦਾ ਆ ਕੇ ਮੇਰਾ ਸਾਥ ਦੇਵੇ, ਤੇ ਇਹ ਦੂਸਰੇ ਪਾਸੇ ਜਿਹੜਾ ਹੈਗਾ ਕਿ ਉਹ ਰਾਜਾ ਵੜਿੰਗ ਵੀ ਜਿਹੜੇ ਨੇ ਉਹ ਜਵਾਬ ਦਿੰਦੇ ਨੇ। ਕੱਲ ਜਦੋਂ ਰਾਜਾ ਵੜਿੰਗ ਦਾ ਉਹ ਮੈਸੇਜ ਪਾਉਂਦੇ ਨੇ, ਜਦੋਂ ਰਾਜਾ ਵੜਿੰਗ ਉਹਨਾਂ ਦੇ ਘਰ ਆਉਂਦੇ ਨੇ, ਉਸ ਤੋਂ ਬਾਅਦ ਜਿਹੜੀਆਂ ਮੀਡੀਆ ਦੇ ਵਿੱਚ ਰਿਪੋਰਟਸ ਆਉਂਦੀਆਂ ਨੇ ਕਿ ਭਾਰਤ ਭੂਸ਼ਣ ਆਸ਼ੂ ਘਰ ਨਹੀਂ ਸੀਗੇ, ਤਾਂ ਉਹਦੇ ਵਿੱਚ ਵੀ ਉਹ ਫਿਰ ਜਿਹੜਾ ਮੈਸੇਜ ਪਾਉਂਦੇ ਨੇ ਸੋਸ਼ਲ ਮੀਡੀਆ ਦੇ ਉੱਪਰ, ਕਹਿੰਦੇ ਨੇ ਕਿ ਹੁਣ ਮੈਨੂੰ ਪਤਾ ਨਹੀਂ ਸੀਗਾ, ਅਗਰ ਤੁਸੀਂ ਹੁੰਦੇ ਆਣਾ ਸੀਗਾ, ਮੈਨੂੰ ਅਗਰ ਪਤਾ ਹੁੰਦਾ ਤਾਂ ਮੈਂ ਘਰ ਦੇ ਵਿੱਚ ਮੌਜੂਦ ਰਹਿੰਦਾ, ਮੈਂ ਤੁਹਾਡਾ welcome ਕਰਦਾ, ਲੇਕਿਨ ਜੇ ਮੈਨੂੰ ਲੋੜ ਪਈ ਜੇ ਮੈਨੂੰ ਲੋੜ ਪਈ ਤਾਂ ਮੈਂ ਤੁਹਾਨੂੰ ਸੱਦਾ ਜ਼ਰੂਰ ਦਊਂਗਾ। ਇਹਦੇ ਵੀ ਬੜੇ ਅਰਥ ਨੇ, ਬੜੇ ਅਰਥ ਨਿਕਲਦੇ ਨੇ ਕਿ ਭਾਰਤ ਭੂਸ਼ਣ ਆਸ਼ੂ ਜਿਹੜੀ ਟਸਲਬਾਜ਼ੀ ਹੈ ਰਾਜਾ ਵੜਿੰਗ ਨਾਲ ਉਹ ਕਾਫੀ ਲੰਬੇ ਸਮੇਂ ਤੋਂ ਚੱਲਦੀ ਪਈ ਹੈ।
ਬੜੇ ਅਰਥ ਨਿਕਲਦੇ ਨੇ ਇਸ ਚੀਜ਼ ਦੇ।
ਭਾਰਤ ਭੂਸ਼ਣ ਆਸ਼ੂ ਖੁੱਲ੍ਹ ਕੇ ਬੋਲਦੇ ਨੇ, ਬੇਬਾਕੀ ਨਾਲ ਬੋਲਦੇ ਨੇ, ਉਹ ਕਹਿੰਦੇ ਮੈਂ ਆਪਣੀ ਬੋਲਡਨੈਸ ਨਹੀਂ ਛੱਡ ਸਕਦਾ। ਤੇ ਉਦੋਂ ਵੀ ਅਸੀਂ ਦੇਖਿਆ ਸੀ ਐਮਪੀ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਕਿਹਾ ਯਾਰ ਮੈਂ ਕਾਰਜਕਾਰੀ ਪ੍ਰਧਾਨ ਆ, ਤੁਸੀਂ ਘੱਟੋ ਘੱਟ ਆ ਕੇ ਮੈਨੂੰ ਨਾਲ ਤਾਂ ਲੈ ਕੇ ਜਾਓ, ਕਿਤੇ ਨਾਲ ਤਾਂ ਰੱਖੋ, ਕਿਉਂਕਿ ਰਾਜਾ ਵੜਿੰਗ ਅਸੀਂ ਦੇਖੇ ਸੀ ਇਕੱਲੇ ਹੀ ਜਿਹੜੇ ਉਹ ਦੂਸਰੇ ਹੋਰ ਵਿਧਾਇਕ ਜਾਂ ਸਾਬਕਾ ਵਿਧਾਇਕ ਸੀਗੇ ਉਹਨਾਂ ਨਾਲ ਆਂਦੇ ਜਾਂਦੇ ਪਏ ਸੀਗੇ, ਲੇਕਿਨ ਉਦੋਂ ਵੀ ਭਾਰਤ ਭੂਸ਼ਣ ਆਸ਼ੂ ਨੇ ਕਿਹਾ ਸੀ ਮੈਂ ਤਾਂ ਘਰ ਬੈਠਾ, ਜੇ ਮੈਨੂੰ ਕਹੋਗੇ ਤਾਂ ਮੈਂ ਨਾਲ ਚੱਲ ਪਊਂਗਾ, ਕਿ ਮੈਨੂੰ ਕੋਈ ਕਹੂਗਾ ਤਾਂ ਮੈਂ ਨਾਲ ਜਾਊਂਗਾ। ਇਹ ਟਸਲਬਾਜ਼ੀ ਉਦੋਂ ਦੀ ਚੱਲਦੀ ਪਈ ਹੈ ਤੇ ਹੁਣ ਜਿਹੜੀ ਹੈ ਉਹ ਖੁੱਲ੍ਹ ਕੇ ਸੜਕਾਂ ਦੇ ਉੱਪਰ ਆ ਗਈ ਹੈ। ਇਹ ਜ਼ਰੂਰ ਮਾਯੂਸੀ ਵਾਲੀ ਗੱਲ ਰਾਜਾ ਵੜਿੰਗ ਲਈ ਵੀ ਬਹੁਤ ਜ਼ਿਆਦਾ ਹੈ ਕਿ ਉਹ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਵੱਡਾ ਦਿਲ ਕਰਕੇ ਸਾਰਿਆਂ ਦੇ ਘਰ ਜਿਵੇਂ ਜਾ ਵੀ ਰਹੇ ਨੇ, ਉਹਨਾਂ ਨੂੰ ਪਹੁੰਚ ਕਰਕੇ ਉਹਨਾਂ ਨਾਲ ਗੱਲ ਲਾਣਾ ਚਾਹੀਦਾ ਕਿ ਸਾਰੀ ਪਾਰਟੀ ਇੱਕ ਮੰਚ ਤੇ ਲਿਆਉਣੀ ਚਾਹੀਦੀ ਹੈ। ਕਿ ਤੁਸੀਂ ਇਹ ਨਹੀਂ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਵੀ ਲਗਾਤਾਰ ਕਦੀ ਨਾ ਕਦੀ ਪੋਸਟ ਪਾਉਂਦੇ ਨੇ ਕਿ ਕਿਸੇ ਇੱਕ ਦੀ ਕਾਰਨ ਨਹੀਂ ਪਾਰਟੀ ਖੜੀ, ਜੇ ਪਾਰਟੀ ਅੱਜ ਸਾਨੂੰ ਬਾਹਰ ਕੱਢ ਦੇ ਤੇ ਅਸੀਂ ਕਿਸੇ ਜੋਗੇ ਨਹੀਂ ਰਹਿ ਜਾਣਾ, ਨਾ ਸਾਨੂੰ ਕਿਸੇ ਨੇ ਪਛਾਣਨਾ। ਇਹ ਕੱਲ੍ਹ ਜਿਹੜੀ ਹੈ ਰੈਲੀ ਹੋਈ ਨਵਤੇਜ ਚੀਮਾ ਵਾਲੀ, ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਸਾਨੂੰ ਵੜਿੰਗ ਸਾਹਿਬ ਕਿਸੇ ਨੇ ਨਹੀਂ ਪਛਾਣਨਾ, ਪ੍ਰਤਾਪ ਬਾਜਵਾ ਸਾਹਿਬ ਸਾਨੂੰ ਕਿਸੇ ਨੇ ਨਹੀਂ ਪਛਾਣਨਾ ਜੇ ਸਾਨੂੰ congress ਪਾਰਟੀ ਨੇ ਅੱਜ ਬਾਹਰ ਕੱਢਤਾ।
ਬਿਆਨ ਆਇਆ
ਤੇ ਇਸ ਕਰਕੇ ਇਹ ਦੇਖਣ ਵਾਲੀ ਗੱਲ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਿਵਾਦ ਕਿੰਨਾ ਕੁ ਵੱਧਦਾ ਹੈ, ਕਿ ਭਾਰਤ ਭੂਸ਼ਣ ਆਸ਼ੂ ਰਾਜਾ ਵੜਿੰਗ ਨੂੰ ਆਪਣੀ ਕੰਪੇਨ ਦੇ ਵਿੱਚ ਐਕਸੈਪਟ ਕਰਦੇ ਨੇ ਜਾਂ ਫਿਰ ਉਹ ਆਪਣੇ ਕਿ ਮੈਂ ਆਸ਼ੂ ਚੋਣ ਲੜ ਰਿਹਾ ਕਿ ਉਸ ਧਾਰਨਾ ਦੇ ਉੱਪਰ ਇਹ ਚੋਣ ਲੜਨਗੇ, ਇਹ ਜ਼ਰੂਰ ਦੇਖਣ ਵਾਲੀ ਗੱਲ ਹੈ।
ਜਿਵੇਂ ਜਿਹੜੀਆਂ ਚੀਜ਼ਾਂ ਸਰ ਹੋ ਰਹੀਆਂ ਨੇ ਇਸ ਟਾਈਮ, ਸੱਦੇ ਪੱਤਰ ਵਾਲੀਆਂ ਗੱਲਾਂ ਹੋ ਰਹੀਆਂ ਨੇ, ਬੈਨਰ ਲੱਗਦੇ ਨੇ।
ਹੂੰ
ਲੁਧਿਆਣਾ ਦੀ ਗੱਲ ਕਰ ਲੈਂਦੇ ਅਸੀਂ, ਉੱਥੇ ਚੇਤ ਨਵਰਾਤਰਿਆਂ ਦੀਆਂ ਵਧਾਈਆਂ ਦੇਣ ਦੇ ਲਈ ਜਿਹੜੇ ਸ਼ਹਿਰੀ ਪ੍ਰਧਾਨ ਨੇ ਉਹਨਾਂ ਦੇ ਵੱਲੋਂ ਬੈਨਰ ਲਗਾਏ ਜਾਂਦੇ ਨੇ। ਹਾਲਾਂਕਿ ਜਿਮਨੀ ਚੋਣ ਦੇ ਲਈ ਲੁਧਿਆਣਾ ਤੋਂ ਜਿਹੜੇ ਖੜੇ ਨੇ ਭਾਰਤ ਭੂਸ਼ਣ ਆਸ਼ੂ, ਉਹਨਾਂ ਦੀ ਫੋਟੋ ਗਾਇਬ ਹੋ ਜਾਂਦੀ ਆ।
ਹੂੰ
ਉਸ ਤੋਂ ਬਾਅਦ ਰਾਜਾ ਵੜਿੰਗ ਨੇ ਜਿਹੜੇ, ਉਹਨਾਂ ਦੀ ਫੋਟੋ ਵੱਡੇ ਲਾਈ ਵੀ ਆ ਬੈਨਰ ਦੇ ਵਿੱਚ, ਤੇ ਰਾਜਾ ਵੜਿੰਗ ਫੇਰ ਚਲੇ ਜਾਂਦੇ ਨੇ ਭਾਰਤ ਭੂਸ਼ਣ ਆਸ਼ੂ ਨੂੰ ਮਿਲਣ, ਉੱਥੇ ਉਹਨਾਂ ਦੀ ਮੁਲਾਕਾਤ ਨਹੀਂ ਹੁੰਦੀ। ਫਿਰ ਇੱਕ ਪੋਸਟ ਆ ਜਾਂਦੀ ਆ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ, ਉਹ ਕਹਿੰਦੇ ਨੇ ਕਿ ਮੈਨੂੰ ਜਦੋਂ ਲੋੜ ਪਊਗੀ ਮੈਂ ਤੁਹਾਨੂੰ ਸੱਦਾ ਦੇ ਦੂੰਗਾ। ਇਹ ਜਿਹੜੀਆਂ ਗੱਲਾਂ congressleader ਕਰ ਰਹੇ ਨੇ ਕਿ ਅਸੀਂ ਇੱਕ ਸਟੇਜ ਦੇ ਉੱਪਰ ਇਕੱਠੇ ਆ, ਪਰ ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗਦਾ ਵੀ ਸਿਰਫ ਉਹ ਸਟੇਜ ਦੇ ਉੱਪਰ ਦੀਆਂ ਗੱਲਾਂ ਨੇ, ਵਿੱਚੇ ਤਾਂ ਇਹਨਾਂ ਦਾ ਦੋ ਫਾੜ ਇੱਕ ਤਰ੍ਹਾਂ ਦਾ ਬੈਰੀ ਬਣਿਆ ਹੋਇਆ।
ਬਿਲਕੁਲ ਬੈਰੀ ਬਣਿਆ ਹੋਇਆ। ਮੈਂ ਪਹਿਲੇ ਵੀ ਜ਼ਿਕਰ ਕੀਤਾ, ਜਿਹੜੀ ਤੁਸੀਂ ਸਵਾਲ ਕੀਤਾ ਹੈ ਕਿ ਬਿਲਕੁਲ ਬੈਰੀ ਬਣਿਆ ਹੋਇਆ ਕਿ ਇਹ ਜਿਵੇਂ ਕਿ ਤੁਸੀਂ ਅਗਰ ਇੱਕ ਭਾਰਤ ਭੂਸ਼ਣ ਆਸ਼ੂ ਦੀ ਫੋਟੋ ਲਾ ਦੋਗੇ ਤਾਂ ਉਹਦੇ ਵਿੱਚ ਹਰਜ ਕੀ ਸੀਗਾ ਕਿ ਬਾਈ ਇਲੈਕਸ਼ਨਸ ਨੇ ਔਰ ਤੁਸੀਂ ਫੋਟੋ ਨਹੀਂ ਲਾ ਰਹੇ, ਪ੍ਰਧਾਨ ਦੀ ਫੋਟੋ ਤੁਸੀਂ ਲਾਈ ਹੈ, ਰਾਹੁਲ ਗਾਂਧੀ ਦੀ ਫੋਟੋ ਲਾਈ ਹੈ, ਆਪਣੀ ਫੋਟੋ ਲਾਤੀ, ਨੀਚੇ ਲਿਖਤਾ ਸ਼ਹਿਰੀ ਪ੍ਰਧਾਨ, ਠੀਕ ਹੈ। ਤੇ ਤੁਸੀਂ ਅਗਰ ਭਾਰਤ ਭੂਸ਼ਣ ਆਸ਼ੂ ਦੀ, ਯਾਨੀ ਕਿ ਤੁਸੀਂ ਜੋ ਬੋਲ ਰਹੇ ਹੋ ਉਹ ਤੁਹਾਡੀ ਜ਼ੁਬਾਨ ਤੇ ਜੋ ਆ ਰਿਹਾ, ਦਿਲ 'ਚ ਕੁਝ ਹੋਰ ਹੈ, ਦਿਮਾਗ 'ਚ ਕੁਝ ਹੋਰ ਹੈ, ਤੇ ਤੁਸੀਂ ਖਾਰ ਚੱਲ ਰਹੀ ਹੈ ਕਿ ਈਗੋ ਜਿਹੜੀ ਹੈ ਉਹ ਬੜੀ ਬੁਰੀ ਤਰ੍ਹਾਂ ਫਸ ਗਈ ਹੈ।
ਹੋਰ ਖਾਰ ਚੱਲ ਰਹੀ ਅੰਦਰ ਮਨ ਦੇ,
ਕਿ ਹੁਣ ਇਹਨਾਂ ਨੂੰ ਇਹ ਲੱਗਦਾ ਕਿ ਜੇ ਅਸੀਂ ਭਾਰਤ ਭੂਸ਼ਣ ਆਸ਼ੂ, ਜਿਵੇਂ ਕਿ ਮੈਂ ਪਹਿਲੇ ਗੱਲ ਕੀਤੀ ਕਿ ਲੀਡਰਾਂ ਨੂੰ ਵੀ ਹੋ ਗਿਆ ਕਿ ਅੱਜ ਅਸੀਂ ਜਾਣਾ ਚਾਹੁੰਦੇ ਹਾਂ, ਲੇਕਿਨ ਹੁਣ ਪਾਰਟੀ ਪ੍ਰਧਾਨ ਹੈ, ਅਸੀਂ ਉਹਨੂੰ ਵੀ ਨਹੀਂ ਇਗਨੋਰ ਕਰ ਸਕਦੇ ਕਿ ਪਾਰਟੀ ਪ੍ਰਧਾਨ ਨੂੰ ਛੱਡ ਕੇ ਅਗਰ ਅਸੀਂ ਭਾਰਤ ਭੂਸ਼ਣ ਆਸ਼ੂ ਦੇ ਨਾਲ ਖੜ ਜਾਂਦੇ ਹਾਂ ਜਾ ਕੇ ਤਾਂ ਫਿਰ ਪ੍ਰਧਾਨ ਪਤਾ ਨਹੀਂ ਕੱਲ੍ਹ ਨੂੰ ਕੀ ਐਕਸ਼ਨ ਲਏਗਾ, ਕੱਲ੍ਹ ਨੂੰ ਉਹ ਇੱਕ ਨਾ ਹੋ ਜਾਣ, ਅਸੀਂ ਕਿਤੇ ਬਾਹਰ ਹੋ ਜਾਈਏ।
ਅਸੀਂ ਫਸ
ਇਹ ਚੀਜ਼ ਨੇ ਬੜਾ ਫਸਾ ਕੇ ਰੱਖਤਾ ਹੈ। ਇਸ ਕਰਕੇ ਕਿਹਾ ਜਾ ਸਕਦਾ ਹੈ ਕਿ ਸੱਦੇ ਦੀ ਵੀ ਗੱਲ ਤੁਸੀਂ ਕੀਤੀ, ਹੁਣ ਸੱਦਾ ਤਾਂ ਹੁਣ ਜਦੋਂ ਤੁਸੀਂ ਕਿਸੇ ਇੱਕ ਬੰਦੇ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰੋਗੇ ਤਾਂ ਫਿਰ ਅੱਗੋਂ ਤਾਂ ਤੁਹਾਨੂੰ ਰਿਐਕਸ਼ਨ ਮਿਲੇਗਾ ਹੀ ਮਿਲੇਗਾ ਕਿ ਜਿਵੇਂ ਕਿ ਤੁਹਾਨੂੰ ਖਾਲੀ ਹੱਥ ਪਰਤ ਕੇ ਵਾਪਸ ਆਉਣਾ ਪੈਂਦਾ। ਤੁਸੀਂ ਪਾਰਟੀ ਦੇ ਪ੍ਰਧਾਨ ਹੋ, congress ਪਾਰਟੀ ਦੇ ਮੌਜੂਦਾ ਐਮਪੀ ਹੋ, ਤੁਸੀਂ ਜਾਂਦੇ ਹੋ, ਬਾਈ ਇਲੈਕਸ਼ਨ ਹੋ ਰਹੀ ਹੈ ਤੁਹਾਡੇ ਉਮੀਦਵਾਰ ਦੀ, ਉਹ ਤੁਹਾਨੂੰ ਘਰ ਨਹੀਂ ਮਿਲ ਰਿਹਾ। ਇਹ ਤੁਹਾਡੇ ਲਈ ਵੀ ਬੜੀ ਨਮੋਸ਼ੀ ਦੀ ਗੱਲ ਹੈ। ਇਸ ਕਰਕੇ congress ਪਾਰਟੀ ਨੂੰ ਆਪਸ ਦੇ ਵਿੱਚ ਬੈਠ ਕੇ ਬੜਾ ਮੰਥਨ ਕਰਨ ਦੀ ਲੋੜ ਹੈ। ਦੂਜੇ ਪਾਸੇ ਰਾਣਾ ਗੁਰਜੀਤ ਵਾਲੀ ਗੱਲ ਵੀ ਕਰ ਲਈਏ ਕਿ ਰਾਣਾ ਗੁਰਜੀਤ ਨੂੰ ਕੱਲ ਜਦੋਂ ਪੁੱਛਿਆ ਗਿਆ ਸਾਡੇ ਪੱਤਰਕਾਰ ਵੱਲੋਂ ਹੀ ਕਿ ਹਾਂਜੀ ਤੁਸੀਂ ਕਿਉਂ ਨਹੀਂ ਗਏ, ਤੇ ਉਹਨਾਂ ਨੇ ਕਿਹਾ ਕਿ ਮੈਨੂੰ ਅਗਰ ਸੱਦਾ ਦਿੱਤਾ ਹੁੰਦਾ ਤੇ ਮੈਂ ਜ਼ਰੂਰ ਜਾਂਦਾ ਨਵਤੇਜ ਚੀਮੇ ਵਾਲੀ ਰੈਲੀ ਦੇ ਵਿੱਚ, ਕਿ ਮੈਨੂੰ ਮੈਨੂੰ ਸੱਦਾ ਤਾਂ ਦਿੱਤਾ ਨਹੀਂ।
ਇਹ ਗੁੱਟਬਾਜ਼ੀ ਦਾ ਸਭ ਤੋਂ ਬੜੀ ਉਦਾਹਰਨ ਹੈ।
ਫੇਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਇਹ ਸਵਾਲ ਕੀਤਾ ਗਿਆ, ਉਹਨਾਂ ਨੇ ਕਿਹਾ ਮੈਨੂੰ ਪਤਾ ਨਹੀਂ, ਲੇਕਿਨ ਹੁਣ ਬਲਾਕ ਵਾਈਜ਼ ਜਿਹੜੀ ਹੈ ਇਹ ਰੈਲੀਜ਼ ਹੋ ਰਹੀਆਂ ਨੇ ਤੇ ਜਦੋਂ ਮੇਰੇ ਹਲਕੇ ਦੇ ਵਿੱਚ ਰੈਲੀ ਹੋਊਗੀ ਤਾਂ ਮੈਂ ਰਾਣਾ ਗੁਰਜੀਤ ਨੂੰ ਜ਼ਰੂਰ ਸੱਦਾ ਦਊਂਗਾ। ਇਸ ਤੋਂ ਸਿੱਧ ਹੁੰਦਾ ਕਿ congress ਪਾਰਟੀ ਨੂੰ ਅੱਜ ਮੰਥਨ ਕਰਨ ਦੀ ਲੋੜ ਹੈ, ਝਾਤ ਮਾਰਨ ਦੀ ਲੋੜ ਹੈ, ਆਪਣੀ ਪੀੜ੍ਹੀ ਹੇਠ ਸੋਟਾ ਫੇਰਨ ਦੀ ਲੋੜ ਹੈ ਕਿ ਅਸੀਂ ਪਾਰਟੀ ਦਾ ਹਾਲਾਤ ਕੀ ਬਣਾ ਰਹੇ ਹਾਂ, ਕੀ ਹਾਲ ਬਣਾ ਰਹੇ ਹਾਂ, ਕਿ ਸਾਡੇ ਕੋਲ ਚੰਗਾ ਭਲਾ ਦੋ ਹਜ਼ਾਰ ਸਤਾਈ ਦਾ ਫਾਈਟ ਕਰਨ ਲਈ ਐਜ ਹੈਗਾ ਤੇ ਅਸੀਂ ਤਾਂ ਸਿਰਫ ਇਸੇ ਵਿੱਚ ਰੁੱਝ ਗਏ ਕਿ ਆਪਣਿਆਂ ਨੂੰ ਥੱਲੇ ਲਾ ਦਈਏ, ਕਿਤੇ ਇਹਦਾ ਨਾ ਸਿਰ ਉੱਤੇ ਹੋ ਜੇ। ਬਸ ਇਹੀ ਜਿਹੜਾ ਆ ਧੌਣ ਚ ਕਿੱਲਾ ਕਹੀਏ ਜਾਂ ਫਿਰ ਕਹੀਏ ਕਿ ਜਿਹੜੀ ਈਗੋ ਜਿਹੜੀ ਫਸ ਗਈ ਹੈ congress ਪਾਰਟੀ ਦੇ ਵਿੱਚ, ਇਹ ਇਹਨੂੰ ਹਮੇਸ਼ਾ ਹੀ ਲੈ ਡੁੱਬੀ ਹੈ ਦੋ ਹਜ਼ਾਰ ਬਾਈ ਦੇ ਵਿੱਚ ਵੀ ਤੇ ਹਰਿਆਣੇ ਦੇ ਵਿੱਚ ਵੀ। ਹੁਣ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਹਾਲਾਤ ਕੀ ਬਣੇ ਪਏ ਨੇ। ਅਗਰ rajawarring ਕਿਤੇ ਜਾਂਦੇ ਨੇ, ਉਹ ਕਹਿੰਦੇ ਜੀ ਬਹੁਤ ਵਧੀਆ, ਅਸੀਂ ਸੱਤ ਸੀਟਾਂ ਜਿੱਤੇ ਹਾਂ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਪਾਰਟੀ ਗਰੋ ਕਰ ਰਹੀ ਹੈ। ਰੰਧਾਵਾ ਵੀ ਇਹੀ ਕਹਿੰਦੇ ਨੇ ਕਿ ਚੰਗਾ, ਲੇਕਿਨ ਜੋ ਜ਼ੁਬਾਨ ਤੇ ਹੈ ਉਹ ਦਿਲ ਤੇ ਨਹੀਂ ਹੈ, ਉਹ ਦਿਮਾਗ 'ਚ ਨਹੀਂ ਹੈ। ਜ਼ੁਬਾਨ ਤੋਂ ਕੁਝ ਹੋਰ ਨਿਕਲ ਰਿਹਾ ਲੇਕਿਨ ਦਿਲ ਔਰ ਦਿਮਾਗ 'ਚ ਕੁਝ ਹੋਰ ਹੈ। ਲੇਕਿਨ ਇਹ ਦੇਖਿਆ ਜਾ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਹਾਈ ਕਮਾਨ ਨੇ ਕੋਈ ਕੜਾ ਫੈਸਲਾ ਨਾ ਲਿੱਤਾ ਤਾਂ ਇਹ ਅੰਜਾਮ ਹੋਰ ਵੀ ਮਾੜੇ ਹੋ ਸਕਦੇ ਨੇ।
ਸੋ ਬਿਲਕੁਲ ਜਿਵੇਂ ਹੁਣ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਆਉਣੀ ਹੈ ਤਾਂ ਉਸ ਦੇ ਦੌਰਾਨ congress ਦੇ ਵਿੱਚ ਕਾਫੀ ਜ਼ਿਆਦਾ ਗੁੱਟਬਾਜ਼ੀ ਨਜ਼ਰ ਆ ਰਹੀ ਹੈ। ਗੁੱਟਬਾਜ਼ੀ ਲੋਕ ਸਭਾ ਦੇ ਟਾਈਮ ਹਰਿਆਣਾ ਦੇ ਵਿੱਚ ਵੀ ਆਈ ਹੈ, ਪਰ ਹੁਣ ਇਹ ਦੇਖਣਾ ਹੋਊਗਾ ਕਿ ਜੇਕਰ ਇਸ ਜਿਮਨੀ ਚੋਣ ਦੇ ਵਿੱਚ congress ਦਾ ਨੁਕਸਾਨ ਹੁੰਦਾ ਹੈ ਕਿ ਉਹ ਸਿੱਖੂਗੀ, ਕਿਉਂਕਿ ਇਹਨਾਂ ਦੇ ਅੱਗੇ ਦੋ ਹਜ਼ਾਰ ਸਤਾਈ ਦਾ ਇੱਕ ਵੱਡਾ ਟੀਚਾ ਹੈ। ਦੋ ਹਜ਼ਾਰ ਸਤਾਈ ਦੇ ਵਿੱਚ congress ਆ ਜਿਹੜੀ ਉਹ ਪੰਜਾਬ 'ਚ ਸਰਕਾਰ ਬਣਾ ਸਕਦੀ ਆ, ਪਰ ਇਹ ਹੁਣ ਇਹ ਦੇਖਣਾ ਹੋਊਗਾ, ਸਵਾਲ ਇਹ ਉੱਠ ਰਿਹਾ ਕਿ ਜਿਹੜੇ ਲੀਡਰ ਨੇ ਉਹ ਆਪਸੀ ਮੈਂ ਮੈਂ ਦੇ ਵਿੱਚੋਂ ਨਿਕਲ ਕੇ ਸਟੇਜ ਦੇ ਉੱਪਰ ਇਕਜੁੱਟ ਹੋਣਗੇ ਜਾਂ ਫਿਰ ਨਹੀਂ।